ਮੈਂ ਗੁਰਦੇਵ ਸਿੰਘ, ਸਾਬਕਾ ਮੈਂਬਰ ਬਲਾਕ ਸੰਮਤੀ, ਜੋ ਪਿਛਲੇ ਦਿਨੀਂ ਮੈਂ ਇੱਕ ਸੋਸ਼ਲ ਮੀਡੀਆ ਤੇ ਔਰ ਮੀਡੀਆ ਰਾਹੀਂ ਸਰਕਾਰ ਨੂੰ ਦੱਸਿਆ ਸੀ ਕਿ ਇੱਥੇ ਇੱਕ ਪਿੰਡ ਜਾਅਲੀ ਏ, ਜਿਸ ਦੀ ਇਨਕੁਆਇਰੀ ਡਿਪਟੀ ਡਾਇਰੈਕਟਰ ਮਾਣਯੋਗ ਸ੍ਰੀ ਅਮਰਦੀਪ ਸਿੰਘ ਗੁਜਰਾਲ ਜਲੰਧਰ ਕਰ ਰਹੇ ਨੇ, ਜਿਨ੍ਹਾਂ ਦੀ ਦੇਖ ਰੇਖ, ਜਿਨ੍ਹਾਂ ਨੇ ਇੱਕ ਟੀਮ ਬਣਾਈ ਹੈ ਐਕਸੀਅਨ ਐਸਡੀਓ ਸਾਹਿਬ ਵੱਲੋਂ ਔਰ ਜੇਈ ਸਾਹਿਬ ਵੱਲੋਂ, ਜਿਹੜਾ ਕਿ ਪਿੰਡ ਇਹਨਾਂ ਨੇ ਮੌਕੇ ਤੇ ਮੈਨੂੰ ਕੱਲ੍ਹ ਚਿੱਠੀ ਕੱਢੀ ਹੈ ਵੀ ਤੁਸੀਂ ਮੌਕੇ ਤੇ ਪਿੰਡ ਦੇ ਕੰਮ ਚੈੱਕ ਕਰਾਣੇ ਨੇ, ਜਿਹੜਾ ਜਾਅਲੀ ਪਿੰਡ ਨਿਊ ਗੱਟੀ ਰਾਜੋਕੇ। ਮੈਂ ਉਹਦੇ ਕੰਮ ਚੈੱਕ ਕਰਨ ਵਾਸਤੇ ਅੱਜ ਇੱਥੇ ਪਹੁੰਚਿਆ, ਨਾਲ ਮੇਰੇ ਸਾਰੀ ਟੀਮ ਆਈ ਹੋਈ ਹੈ, ਜਿਹੜਾ ਕਿ ਨਿਊ ਗੱਟੀ ਰਾਜੋਕੇ ਕੋਈ ਪਿੰਡ ਇੱਥੇ ਹੈ ਨਹੀਂ। ਔਰ ਅਫਸਰਾਂ ਵੱਲੋਂ ਇੱਕ ਹੋਰ ਪਿੰਡ ਰਾਜੋਕੇ ਗੱਟੀ ਦੀ ਜਿਹੜਾ ਪਾਰਕ ਸਕੂਲ ਦੇ ਵਿੱਚ ਬਣਿਆ, ਉਹਦੀ ਇਹਨਾਂ ਨੇ ਮਿਣਤੀ ਕੀਤੀ ਹੈ। ਔਰ ਜਿਹੜਾ ਨਵੀਂ ਗੱਟੀ ਰਾਜੋਕੇ ਦੇ ਬਾਕੀ ਕੰਮ ਚੈੱਕ ਕਰ ਰਹੇ ਨੇ, ਪਰ ਮੈਂ ਉਹਨਾਂ ਨੂੰ ਇੱਕੋ ਅਫਸਰਾਂ ਨੂੰ ਕਿਹਾ, ਗੁਜ਼ਾਰਿਸ਼ ਕੀਤੀ ਹੈ ਕਿ ਭਾਈ ਮੇਰਾ ਇਸ ਪਿੰਡ ਨਾਲ ਕੋਈ ਲੈਣਾ ਦੇਣਾ ਨਹੀਂ, ਮੈਨੂੰ ਨਿਊ ਗੱਟੀ ਦੇ ਕੰਮ ਚੈੱਕ ਕਰਾਏ ਜਾਣ। ਪਰ ਅਫਸਰ ਹੋਰ ਪਿੰਡ ਦੇ ਕੰਮ ਚੈੱਕ ਕਰ ਰਹੇ ਨੇ। ਇਸ ਲਈ ਮੈਂ ਪ੍ਰਸ਼ਾਸਨ ਨੂੰ ਇਹ ਕਹਿਣਾ ਚਾਹੁੰਦਾ ਵੀ ਇਹਦੀ ਨਿਰਪੱਖ ਜਾਂਚ ਹੋਣੀ ਚਾਹੀਦੀ ਹੈ ਔਰ ਜਿਹੜੇ ਦੋਸ਼ੀ ਬਣਦੇ ਨੇ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਹੋਣਾ ਚਾਹੀਦਾ, ਕਿਉਂਕਿ ਇਹ ਇੱਕ ਬੜਾ ਵੱਡਾ ਗਬਨ ਹੈ। 43 ਲੱਖ ਰੁਪਈਆ ਇਹਨਾਂ ਨੇ ਨਵਾਂ ਜਾਅਲੀ ਪਿੰਡ ਬਣਾ ਕੇ ਤੇ ਇਹਨਾਂ ਨੇ ਪੈਸਿਆਂ ਦਾ ਗਬਨ ਕੀਤਾ ਹੈ। ਪਰ ਮੈਂ ਅੱਜ ਇੱਥੇ ਪਹੁੰਚਿਆ ਹੋਇਆ, ਪਿੰਡ ਵਾਸੀਆਂ ਵੱਲੋਂ ਵੀ ਇਹਦੇ ਬਾਰੇ ਦੱਸਿਆ ਗਿਆ ਵੀ ਇੱਥੇ ਕੋਈ ਨਿਊ ਗੱਟੀ ਪਿੰਡ ਹੈ ਨਹੀਂ, ਪਰ ਪਤਾ ਨਹੀਂ ਕਿਉਂ ਅਫਸਰ ਸਾਹਿਬਾਨ ਕੀ ਕਰ ਰਹੇ ਨੇ ਤੇ ਹੋਰ ਪਿੰਡਾਂ ਦੀਆਂ ਇਨਕੁਆਇਰੀਆਂ ਕਰ ਰਹੇ ਨੇ। ਪਰ ਮੇਰੀ ਸ਼ਿਕਾਇਤ ਨਿਊ ਗੱਟੀ ਰਾਜੋਕੇ ਦੀ, ਮੈਂ ਅਫਸਰਾਂ ਨੂੰ ਪੁੱਛਿਆ ਵੀ, ਇਹਦਾ ਸਵਾਲ ਵੀ ਜਵਾਬ ਵੀ ਮੰਗਿਆ ਵੀ ਮੈਨੂੰ ਇਹ ਦੱਸੋ ਵੀ ਕਿਹੜੇ ਪਿੰਡ 'ਚ ਖੜ੍ਹੇ ਆ, ਪਰ ਉਹ ਪਿੰਡ ਰਾਜੋਕੇ ਗੱਟੀ ਵੀਅਰ ਸੀ। ਹੁਣ ਅਸੀਂ ਇਸ ਟਾਈਮ ਖੜ੍ਹੇ ਆ ਨਵੀਂ ਗੱਟੀ ਰਾਜੋਕੇ। ਇਸ ਤੋਂ ਇਲਾਵਾ ਕੋਈ ਹੋਰ ਇੱਥੇ ਪਿੰਡ ਨਿਊ ਗੱਟੀ ਰਾਜੋਕੇ ਨਹੀਂ ਹੈਗਾ। ਪਿੰਡ ਵਾਸੀ ਵੀ ਇੱਥੇ ਮੌਜੂਦ ਨੇ, ਸਾਰਿਆਂ ਨੂੰ ਇਸ ਗੱਲ ਦੀ ਦੱਸਿਆ ਵੀ ਇੱਥੇ ਪਿੰਡ ਨਹੀਂ ਹੈਗਾ, ਪਰ ਪਤਾ ਨਹੀਂ ਕਿਉਂ ਨਵੀਂ ਗੱਟੀ ਰਾਜੋਕੇ ਦਾ ਕੰਮ ਚੈੱਕ ਕਰ ਰਹੇ ਨੇ, ਜਿਹੜਾ ਨਿਊ ਗੱਟੀ ਪਿੰਡ ਕਾਗਜ਼ਾਂ ਵਿੱਚ ਇਹਨਾਂ ਨੇ ਬਣਾਇਆ ਹੈ, ਪਰ ਅਸਲੀ ਪਿੰਡ ਹੈ ਨਹੀਂ। ਪਰ ਇਹਨਾਂ ਵੱਲੋਂ ਹੁਣ ਇਨਕੁਆਇਰੀ ਕਰ ਰਹੇ ਨੇ, ਪਰ ਇਹ ਹੁਣ ਇਹ ਤਾਂ ਅਫਸਰ ਦੱਸ ਸਕਦੇ ਨੇ ਜੀ ਇਹਦੇ ਬਾਰੇ ਕੀ ਕਰ ਰਹੇ ਨੇ। Thank you, ਮਿਹਰਬਾਨੀ।
ਹਾਂਜੀ, ਬਾਈ ਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਬੋਹੜ ਸਿੰਘ ਹੈ ਜੀ।
ਠੀਕ ਹੈ ਜੀ, ਤੇ ਇਹ ਕਿਹੜਾ ਪਿੰਡ ਹੈ ਜੀ, ਕਿਹੜੇ ਪਿੰਡ 'ਚ ਖੜ੍ਹੇ ਹਾਂ ਜੀ ਆਪਾਂ?
ਅਸੀਂ ਜੀ ਨਵੀਂ ਗੱਟੀ ਰਾਜੋਕੇ 'ਚ ਖੜ੍ਹੇ ਹਾਂ ਜੀ।
ਠੀਕ ਹੈ ਜੀ, ਤੇ ਇੱਥੇ ਨਿਊ ਗੱਟੀ ਰਾਜੋਕੇ ਪਿੰਡ ਕਿਹੜਾ ਹੈ ਜੀ?
ਨਹੀਂ ਜੀ, ਨਿਊ ਗੱਟੀ ਰਾਜੋਕੇ ਉੱਥੇ ਹੈ ਨਹੀਂ ਗਾ।
ਹੈ ਨਹੀਂ ਜੀ?
ਹਾਂਜੀ।
ਠੀਕ ਹੈ ਜੀ। ਤੇ ਇਹ ਜਿਹੜੀ ਤਫਤੀਸ਼ ਹੁੰਦੀ ਪਈ, ਇਹ ਕਿਹੜੇ ਪਿੰਡ ਦੀ ਹੁੰਦੀ ਪਈ ਹੈ ਜੀ?
ਇਹ ਤਾਂ ਜੀ ਨਵੀਂ ਗੱਟੀ ਰਾਜੋਕੇ ਦੀ ਹੈ।
ਅੱਛਾ ਜੀ, ਨਵੀਂ ਗੱਟੀ ਰਾਜੋ।
ਹਾਂਜੀ, ਨਿਊ ਗੱਟੀ ਰਾਜੋਕੇ ਦਾ ਕੋਈ। ਹਾਂਜੀ, ਉਹ ਪਿੰਡ ਲੱਭਦਾ ਨਹੀਂ ਇੱਥੇ।
ਠੀਕ ਹੈ ਜੀ। ਆਪਣਾ ਕੀ ਨਾਮ ਹੈ ਜੀ ਅੰਕਲ ਜੀ?
ਅਮਰੀਕ ਸਿੰਘ ਜੀ।
ਠੀਕ ਹੈ ਜੀ, ਤੇ ਕਿਹੜੇ ਪਿੰਡ 'ਚ ਖੜ੍ਹੇ ਹਾਂ ਜੀ ਆਪਾਂ?
ਅਸੀਂ ਨਵੀਂ ਗੱਟੀ ਰਾਜੋਕੇ।
ਠੀਕ ਹੈ ਜੀ, ਤੇ ਨਿਊ ਗੱਟੀ ਰਾਜੋਕੇ ਪਿੰਡ ਕਿਹੜਾ ਹੈ?
ਪਤਾ ਨਹੀਂ ਜੀ ਕਿੱਥੇ ਹੈ। ਠੀਕ। ਖਰੇ ਪਾਕਿਸਤਾਨ ਨਾ ਹੋਵੇ।
ਠੀਕ ਹੈ ਜੀ।
ਹਾਂਜੀ ਬਾਈ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਸੋਨਾ ਸਿੰਘ ਜੀ।
ਅੱਛਾ ਜੀ, ਤੇ ਇਹ ਆਪਾਂ ਕਿਹੜੇ ਪਿੰਡ 'ਚ ਖੜੇ ਆ ਜੀ?
ਇਹ ਗੱਟੀ ਰਾਜੋਕੇ ਜੀ, ਨਿਊ ਨਵੀਂ ਗੱਟੀ ਰਾਜੋਕੇ।
ਨਵੀਂ ਗੱਟੀ ਰਾਜੋਕੇ।
ਹਾਂਜੀ।
ਠੀਕ ਹੈ, ਤੇ ਇੱਥੇ ਨਿਊ ਗੱਟੀ ਰਾਜੋਕੇ ਪਿੰਡ ਕਿਹੜਾ ਹੈ ਜੀ?
ਨਹੀਂ, ਨਿਊ ਗੱਟੀ ਰਾਜੋਕੇ ਨਹੀਂ ਹੈ।
ਠੀਕ ਹੈ ਜੀ, ਤੇ ਆਪਣਾ ਕੀ ਨਾਮ ਹੈ ਜੀ ਬਾਈ ਜੀ?
ਕੋੜ ਸਿੰਘ।
ਠੀਕ ਹੈ ਜੀ, ਆਪਾਂ ਕਿਹੜੇ ਪਿੰਡ 'ਚ ਖੜੇ ਆ ਜੀ?
ਮੈਂ ਨਵੀਂ ਗੱਟੀ ਰਾਜੋ।
ਨਵੀਂ ਗੱਟੀ ਰਾਜੋਕੇ। ਇੱਥੇ ਨਿਊ ਗੱਟੀ ਰਾਜੋਕੇ ਪਿੰਡ ਕਿਹੜਾ ਹੈ ਜੀ?
ਨਿਊ ਗੱਟੀ ਰਾਜੋ ਪਿੰਡ ਹੈ ਹੀ ਨਹੀਂ।
ਠੀਕ ਹੈ ਜੀ, ਤੇ ਇਹ ਅਫਸਰ ਜਿਹੜੀ ਚੈਕਿੰਗ ਕਰਦੇ ਪਏ ਨੇ, ਕਿਹੜੇ ਪਿੰਡ ਦੀ ਕਰਦੇ ਪਏ ਨੇ ਇੱਥੇ ਜੀ?
ਇਹ ਨਵੀਂ ਗੱਟੀ ਰਾਜੋ ਦੀ ਕਰਦੇ ਨੇ।
ਨਵੀਂ ਗੱਟੀ
ਲੱਭਦੇ ਕਿੱਥੇ ਆ ਜੀ? ਨਿਊ ਗੱਟੀ ਲੱਭਦੇ ਪਏ ਨੇ ਵੀ ਕਿੱਥੇ ਹੈਗੀ ਹੈ, ਕਾਗਜ਼ਾਂ 'ਚ ਬਣੀ ਹੋਈ ਹੈ ਨਿਊ ਗੱਟੀ ਰਾਜੋ ਕੇ।
ਠੀਕ ਹੈ ਜੀ।
ਹਾਂ, ਬਾਕੀ ਹਾਂ, ਅਸਲ ਵਿੱਚ ਹੈ ਨਹੀਂ।
ਠੀਕ ਹੈ ਜੀ। ਕੀ ਨਾਮ ਹੈ ਜੀ ਆਪਣਾ ਜੀ?
ਤਾਰਾ ਸਿੰਘ ਜੀ।
ਠੀਕ ਹੈ ਜੀ, ਕਿਹੜਾ ਪਿੰਡ ਹੈ ਜੀ ਆਪਣਾ?
ਨਵੀਂ ਗੱਟੀ ਰਾਜੋਕੇ।
ਨਵੀਂ ਗੱਟੀ ਰਾਜੋਕੇ, ਹਾਂਜੀ। ਤੇ ਹੁਣ ਆਪਾਂ ਕਿਹੜੇ ਪਿੰਡ 'ਚ ਖੜੇ ਆ ਜੀ?
ਨਵੀਂ ਗੱਟੀ ਰਾਜੋਕੇ।
ਤੇ ਆਪਣਾ ਨਿਊ ਗੱਟੀ ਰਾਜੋਕੇ ਕਿੱਥੇ ਹੈ ਜੀ?
ਹੈ ਹੀ ਨਹੀਂ ਹੋਏ।
ਨਿਊ ਗੱਟੀ ਹੈ ਹੀ ਨਹੀਂ ਜੀ।
ਨਹੀਂ ਜੀ।
ਠੀਕ ਹੈ ਜੀ।